ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸੇਵਕ ਕੁਲਵੰਤ ਸਿੰਘ ਸਿੱਧੂ। ਅਸੀਂ ਕਈ ਵਾਰੀ ਆਹ ਨਹਿਰ ਦੀ ਵੀਡੀਓ ਬਈ ਪਾਉਂਦੇ ਆ ਕਿ ਪੁਲ ਟੁੱਟਿਆ, ਲੋਕ ਫੋਨ ਕਰਦੇ, ਫੋਨ ਤੇ ਰੁੱਝੇ ਤੁਰੇ ਜਾਂਦੇ, ਉਹ ਆਲਾ ਦੁਆਲਾ ਦੇਖਦੇ ਨਹੀਂ ਮੂਹਰੇ ਕੀ ਹੁੰਦਾ। ਮੈਂ ਕੈਮਰਾਮੈਨ ਨੂੰ ਕਹਾਂ, ਪੁਲ ਟੁੱਟਾ ਦਿਖਾਓ ਜੀ। ਆਹ ਨਹਿਰ ਦੇ ਵਿੱਚ ਕਿਤੇ ਵੀ ਐਕਸੀਡੈਂਟ ਹੋ ਸਕਦਾ। ਆਹ ਦੇਖੋ ਇੱਥੇ, ਆਹ ਮੇਰਾ ਹੱਥ ਦੇ ਕੁੰਡ ਕਰੋ ਜੀ। ਆਹ ਦੇਖੋ, ਇੱਥੇ ਕੋਈ ਗੱਲ ਨਹੀਂ, ਕੋਈ ਰੁਕਾਵਟ ਨਹੀਂ ਹੈਗੀ। ਇੱਥੇ ਕਦੇ ਵੀ ਬੜਾ ਹਾਦਸਾ ਕੋਈ ਹੋ ਸਕਦਾ। ਅਜੇ ਪਰਸੋਂ ਹੀ ਇੱਕ ਆਟੋ ਰਿਕਸ਼ੇ ਚਾਲਕ ਦੀ ਮੌਤ ਇਸੇ ਤਰ੍ਹਾਂ ਹੋਈ ਆ। ਨਹਿਰ ਦਾ ਡੋਲਾ ਹੈ ਨਹੀਂ ਸੀਗਾ ਕਰਕੇ ਤਾਂ ਉਹ ਨਹਿਰ ਦੇ ਵਿੱਚ ਲਮਕ ਗਿਆ ਤਾਂ ਉਹਦੀ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਗਈ ਆ। ਹੁਣ ਆਹ ਵੀ ਥਾਂ ਜਿਹੜਾ ਕੋਟਫਤੂਹੀ ਦਾ ਮੇਨ ਪੁਲ ਵਾ, ਇਹ ਵੀ ਹਾਦਸਿਆਂ ਨੂੰ ਸੱਦਾ ਦੇ ਰਿਹਾ ਵਾ। ਇੱਥੇ ਕਿਸੇ ਟਾਈਮ ਵੀ ਬੜੇ ਤੋਂ ਬੜਾ ਹਾਦਸਾ ਹੋ ਸਕਦਾ, ਕਿਉਂਕਿ ਕੋਈ ਅੜਿੱਕਾ ਨਹੀਂ, ਕੋਈ ਵਾਸਤਾ ਨਹੀਂ। ਇਹ ਸਰਕਾਰ ਨੂੰ ਪੁਲ ਬਣਾਉਣਾ ਚਾਹੀਦਾ, ਆਲੇ ਦੁਆਲੇ ਕੰਧਾਂ ਰੁਕਾਵਟਾਂ ਹੋਣੀਆਂ ਚਾਹੀਦੀਆਂ। ਔਰ ਮੈਂ ਦੂਜਾ ਪਾਸਾ ਵੀ ਦਿਖਾਦਾ। ਚੱਲ। ਆਹ ਦੇਖੋ, ਇੱਕ ਆਹ ਲੰਘਾ ਵਾ, ਆਹ ਰੋਡ ਆ, ਮਾਲਪੁਰ ਰੋਡ ਦਿਖਾ ਲਓ ਜੀ ਪਹਿਲਾਂ। ਇਹ ਮਾਲਪੁਰ ਤੋਂ ਆਉਂਦਾ, ਆਹ ਮੇਟੀ ਵਾਲਿਆਂ ਨੂੰ ਗੱਡੀ ਆ ਰਹੀ ਆ, ਆਹ ਪਰੇ ਆਹ ਗੜ੍ਹਸ਼ੰਕਰ ਵੱਲੋਂ ਰੋਡ ਆਉਂਦਾ। ਹਾਂਜੀ, ਇਹ ਚੌਂਕ ਆ ਇੱਥੇ, ਆਹ ਹੁਣ ਦਿਖਾ ਲਓ ਜੀ। ਆਹ ਚੌਂਕ ਆ, ਇੱਥੋਂ ਗੱਡੀ ਕਿਸੇ ਵੇਲੇ ਵੀ ਨਹਿਰ ਦੇ ਵਿੱਚ ਡਿੱਗ ਸਕਦੀ ਆ। ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਕਿ ਇੱਥੇ ਰੋਕਾਂ ਲਾਈਆਂ ਜਾਵੇ, ਜਿੱਥੇ ਨਹਿਰ ਦਾ ਡੋਲਾ ਹੈ ਨਹੀਂ, ਉਹ ਡੋਲਾ ਬੰਨ੍ਹਿਆ ਜਾਵੇ। ਅੱਗੇ ਇੱਥੇ ਡੋਲਾ ਹੁੰਦਾ ਸੀ, ਹਾਦਸੇ ਘੱਟ ਹੁੰਦੇ ਸੀ। ਹੁਣ ਉਹ ਜਦੋਂ ਦੀ ਪੱਕੀ ਸੜਕ ਨੂੰ ਬਣਾਈ ਆ ਠੇਕੇਦਾਰ ਨੇ, ਉਹ ਜਿਹੜਾ ਡੋਲਾ ਉਹਨੂੰ ਮਸ਼ੀਨ ਦੇ ਨਾਲ ਸੜਕ ਦੇ ਵਿੱਚ ਮਿੱਟੀ ਵਿਛਾ ਲਿਆ। ਇਹ ਕੋਈ ਸੇਫ ਸਾਈਡ ਨਹੀਂ ਰਹਿ ਗਈ ਆ। ਹਰ ਰੋਜ਼ ਐਕਸੀਡੈਂਟ ਹੁੰਦੇ, ਕੋਈ ਨਾ ਕੋਈ ਇੱਥੇ ਐਕਸੀਡੈਂਟ ਹੁੰਦਾ ਹੀ ਰਹਿੰਦਾ, ਕੋਈ ਨਾ ਕੋਈ ਨਹਿਰ ਦੇ ਵਿੱਚ ਡਿੱਗਿਆ ਰਹਿੰਦਾ। ਪਸ਼ੂ ਵੀ ਬਹੁਤ ਡਿੱਗਦੇ ਆ, ਕਿਉਂਕਿ ਜਦ ਕੋਈ ਰੁਕਾਵਟ ਹੀ ਹੈ ਨਹੀਂ ਇੱਥੇ ਤੇ ਪਸ਼ੂ ਨੇ ਡਿੱਗਣਾ ਹੀ ਆ। ਮਾੜਾ ਜਿਹਾ ਕੁੱਤੇ ਬਿੱਲੇ, ਗਾਈਆਂ ਬਹੁਤ ਡਿੱਗਦੀਆਂ। ਸੋ ਮੈਂ ਬੇਨਤੀ ਸ਼ਾਸਨ ਪ੍ਰਸ਼ਾਸਨ ਨੂੰ ਕਰਦਾ ਕਿ ਨਹਿਰ ਦੇ ਆਲੇ ਡੋਲੇ ਬੰਨ੍ਹਿਆ, ਆਹ ਜਿਹੜਾ ਪੁਲ ਦੇ ਉੱਤੇ ਆ, ਇਹਨੂੰ ਵੀ ਕੀਤਾ ਜਾਵੇ। ਇਹਦੀ ਹਾਦਸਾ ਬਹੁਤ ਹਾਦਸਾ ਹੁੰਦੀ ਹੈ, ਪੁਲ ਦੇ ਉੱਤੇ ਕੰਧ ਬਣਾਈ ਜਾਵੇ ਕਿ ਇਹ ਪੁਰਾਣੀ ਹੋ ਗਈ ਆ, ਡਿੱਗ ਪਈ ਆ। ਤੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।